ਸਰ, ਵਿਅਕਤੀ ਸਾਈਨ ਹੁਣ ਕਰ ਲਓ।
ਉਹਨਾਂ ਨੇ ਪਿਛਲੀ ਪਹਿਲਾਂ ਤਾਂ ਦਸ ਸਾਲ ਇਲੈਕਸ਼ਨ ਲੇਟ ਕਰ ਲਈ, ਪਰ ਕਾਰਪੋਰੇਸ਼ਨ ਨਹੀਂ ਬਣੀ ਉਹਨਾਂ ਤੋਂ। ਪਿਛਲੇ ਇਲੈਕਸ਼ਨ ਇਲੈਕਸ਼ਨ ਉਹਨਾਂ ਦੇ ਇਸੇ ਕਰਕੇ ਨਹੀਂ ਹੋਏ ਵੀ ਹੁਣ।
ਬਹੁਤ ਲੰਬੇ ਸਮੇਂ ਤੋਂ ਡਿਮਾਂਡ ਸੀ ਕਿ ਬਰਨਾਲੇ ਦੀ ਤਰੱਕੀ ਲਈ ਬਰਨਾਲੇ ਨੂੰ ਜਿਹੜਾ ਕਾਰਪੋਰੇਸ਼ਨ ਹੈ ਉਹ ਬਣਾਇਆ ਜਾਵੇ, ਤੇ ਅੱਜ ਮੁੱਖ ਮੰਤਰੀ ਸਾਹਿਬ ਨੇ ਪੰਜਾਬ ਵਜ਼ਾਰਤ ਦੀ ਮੀਟਿੰਗ ਤੋਂ ਬਾਅਦ ਇਸ ਗੱਲ ਦੀ ਅਨਾਉਂਸਮੈਂਟ ਕੀਤੀ ਹੈ ਕਿ ਅੱਜ ਕੈਬਨਿਟ ਦੇ ਵਿੱਚ ਇਹ ਜਿਹੜਾ ਪ੍ਰਪੋਜ਼ਲ ਸੀ, ਜਿਹੜਾ ਮਤਾ ਆਇਆ ਸੀ, ਉਹਨੂੰ ਪਾਸ ਕਰ ਦਿੱਤਾ ਗਿਆ ਤੇ ਬਰਨਾਲੇ ਨੂੰ ਨਗਰ ਨਿਗਮ, ਜਿਹੜਾ ਪੰਜਾਬ ਦਾ ਚੌਦਵਾਂ ਜਿਹੜਾ ਨਗਰ ਨਿਗਮ ਹੈ, ਉਹ ਬਣਾ ਦਿੱਤਾ ਗਿਆ। ਸੋ ਵੀ ਮੈਂ ਮੁੱਖ ਮੰਤਰੀ ਸਾਹਿਬ ਦਾ, ਜਿਹੜੇ ਸਥਾਨਕ ਸਰਕਾਰਾਂ ਦੇ ਮੰਤਰੀ ਆ ਡਾਕਟਰ ਰਵਜੋਤ ਜੀ ਦਾ, ਅਰਵਿੰਦ ਕੇਜਰੀਵਾਲ ਜੀ ਦਾ, ਮੈਂ ਸਾਰੀ ਲੀਡਰਸ਼ਿਪ ਦਾ ਧੰਨਵਾਦ ਕਰਦਾ ਜਿਨ੍ਹਾਂ ਦੇ ਕਰਕੇ ਅੱਜ ਜਿਹੜਾ ਸਾਡਾ ਬਰਨਾਲਾ ਗਾ ਉਹ ਨਗਰ ਨਿਗਮ ਬਣਿਆ। ਤੇ ਇੱਥੋਂ ਪ੍ਰਧਾਨ ਜੀ ਉਰੇ ਖੜ੍ਹੇ ਆ, ਇਹਨਾਂ ਨੇ ਕਮੇਟੀ ਚੋਂ ਮਤਾ ਪਾਸ ਕੀਤਾ ਤਾਂ ਬੜੀ ਜਗ੍ਹਾ ਤੋਂ ਇਹ ਆਵਾਜ਼ ਆ ਰਹੀ ਸੀ, ਨਹੀਂ ਜੀ ਬਹੁਤ ਵੱਡਾ ਕੰਮ ਹੈ, ਇੰਨੀ ਜਲਦੀ ਨਹੀਂ ਹੁੰਦਾ ਹੁੰਦਾ, ਇਹ ਹੋਣਾ ਹੀ ਨਹੀਂ। ਪਰ ਇਹ ਮੈਂ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦਾ ਕਿਉਂਕਿ ਮੈਂ ਦੀਵਾਲੀ ਤੋਂ ਪਹਿਲਾਂ ਬਾਏ ਹੈਂਡ ਜਾ ਕੇ ਪਹਿਲਾਂ ਤਾਂ ਇਹ ਫਾਈਲ ਸਾਈਨ ਕਰਵਾਈ, ਉਸ ਤੋਂ ਬਾਅਦ ਜਦੋਂ ਡਿਪਾਰਟਮੈਂਟ ਕੋਲੇ ਵਾਪਸ ਆ ਗਈ ਤਾਂ ਉਸ ਤੋਂ ਬਾਅਦ ਵੀ ਮੈਮੋਰੈਂਡਮ ਤਿਆਰ ਕਰਵਾਉਣ ਲਈ ਪਿਛਲੇ ਦੋ ਦਿਨ ਤੋਂ ਮੈਨੂੰ ਪਤਾ ਸੀ ਕੈਬਨਿਟ ਆਉਣੀ ਹੈ, ਮੈਂ ਲਗਾਤਾਰ ਇਹਦੇ ਤੇ ਲੱਗਿਆ ਰਿਹਾ ਵੀ ਇਸੇ ਕੈਬਨਿਟ ਦੇ ਵਿੱਚ ਇਹ ਜਿਹੜਾ ਮਤਾ ਹੈ ਇਹ ਆਵੇ। ਤੇ ਮਿੰਟ ਦਾ ਤਾਂ ਐਦਾਂ ਜੀ, ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਕਿੰਨੀਆਂ ਜਿਹੜੀਆਂ ਸਕੀਮਸ ਹੁੰਦੀਆਂ ਜਿਹੜੀਆਂ ਕੇਵਲ ਤੇ ਕੇਵਲ ਕਾਰਪੋਰੇਸ਼ਨਸ ਲਈ ਹੀ ਆਉਂਦੀਆਂ ਨੇਗੀਆਂ, ਹਨਾ, ਤੇ ਜਿਹਦੇ ਅਧੀਨ ਪਹਿਲਾਂ ਬਰਨਾਲਾ ਆਉਂਦਾ ਨਹੀਂ ਸੀ ਤੇ ਹੁਣ ਜਿਹੜਾ ਬਰਨਾਲਾ ਆਉਣ ਲੱਗ ਜੂ। ਕਈ ਇਦਾਂ ਦੇ ਪ੍ਰੋਜੈਕਟ ਆ ਜਿਹੜੇ ਪੂਰੇ ਦੇਸ਼ ਲਈ ਲੱਖਾਂ ਕਰੋੜ ਰੁਪਏ ਦੇ ਹੈਗੇ, ਪਰ ਬਰਨਾਲਾ ਉਹਨਾਂ ਸਕੀਮ ਦੇ ਅੰਡਰ ਹੀ ਫਾਲ ਨਹੀਂ ਸੀ ਕਰਦਾ, ਕਿਉਂਕਿ ਬਰਨਾਲੇ ਨੂੰ ਨਗਰ ਨਿਗਮ ਦਾ ਦਰਜਾ ਨਹੀਂ ਸੀ। ਉਦੋਂ ਇਲਾਵਾ ਜਿਹੜਾ ਇੱਥੇ ਟੈਕਨੀਕਲ ਸਟਾਫ ਉਹਦੇ ਵਿੱਚ ਵਾਧਾ, ਐਸਸੀ ਲੈਵਲ ਦੇ ਜਿਹੜੇ ਇੱਥੇ ਇੰਜੀਨੀਅਰ ਲੱਗਣਗੇ, ਤੇ ਸਭ ਤੋਂ ਵੱਡਾ ਕਿ ਇੱਕ ਕਮਿਸ਼ਨਰ ਆਈਏਐਸ ਅਧਿਕਾਰੀ ਜਿਹੜਾ ਬਰਨਾਲੇ ਦੀ ਕਾਰਪੋਰੇਸ਼ਨ ਨੂੰ ਮਿਲੂਗਾ, ਇਕੱਲੇ ਸ਼ਹਿਰ ਦੀ ਡਿਵੈਲਪਮੈਂਟ ਦੇ ਕੰਮ ਹੈ ਜਿਹੜੇ ਉਹ ਦੇਖਣ ਦੇ ਲਈ। ਸੋ ਫੰਡਾਂ ਦਾ ਵੀ ਫਾਇਦਾ ਹੋਣਾ ਤੇ ਉਹਦੇ ਨਾਲ ਨਾਲ ਸ਼ਹਿਰ ਦੀ ਡਿਵੈਲਪਮੈਂਟ ਲਈ, ਤਰੱਕੀ ਲਈ ਤੇ ਫੰਡ ਆਉਣਗੇ, ਉਹਦੇ ਲਈ ਜਿਹੜੇ ਅਧਿਕਾਰੀ ਹੈ ਆਈਏਐਸ ਲੈਵਲ ਦੇ ਉਹ ਵੀ ਇੱਥੇ ਲੱਗੂਗਾ, ਜਿਹਦੇ ਕਰ
ਬਿਲਡਿੰਗ ਅਪਡੇਟ ਹੋਏਗੀ।
ਬਿਲਡਿੰਗ ਵੀ ਅਪਗ੍ਰੇਡ ਕਰ ਦਾਂਗੇ ਜੀ। ਉਹ ਜਦੋਂ ਹੁਣ ਇੰਨੇ ਅਫਸਰ ਵੱਧ ਬੈਠਣਗੇ ਤਾਂ ਕਿਤੇ ਨਾ ਕਿਤੇ ਬਿਠਾਉਣੇ ਪੈਣਗੇ ਨਾ।
ਮੀਤ ਜੀ, ਨਗਰ ਨਿਗਮ ਦੇ ਨੂੰ ਖੇਤਰਫਲ ਵਧਾਉਣ ਲਈ ਜਿਹੜੀ ਚਾਰਾਜੋਈ ਚੱਲ ਰਹੀ ਸੀ, ਉਹਦੇ ਲਈ ਵੀ?
ਦੇਖੋ, ਆਉਣ ਵਾਲੇ ਸਮੇਂ 'ਚ ਇੱਕ ਵਾਰੀ ਜਿਹੜਾ ਨਗਰ ਨਿਗਮ ਪਾਸ ਆ ਜਿਹੜਾ ਉਹ ਕਰਵਾਇਆ। ਮੈਂ ਤਾਂ ਪਹਿਲਾਂ ਵੀ ਸਾਰੇ ਜਿਹੜੀ ਪਿੰਡਾਂ ਦੀਆਂ ਪੰਚਾਇਤਾਂ ਨੂੰ, ਜਿਹੜੀਆਂ ਨਾਲ ਲੱਗਦੀਆਂ ਨਗਰ ਪੰਚਾਇਤਾਂ ਨੂੰ, ਮੈਂ ਤਾਂ ਬੜਾ ਉਦੋਂ ਵੀ ਕਨਵਿੰਸ ਕਰਵਾਉਣ ਦੀ ਕੋਸ਼ਿਸ਼ ਕੀਤੀ ਕਿ ਇਹ ਬਹੁਤ ਕਹਿ ਲਓ ਵੀ ਸਾਡੇ ਸ਼ਹਿਰ ਲਈ, ਇਲਾਕੇ ਲਈ ਫਾਇਦੇ ਵਾਲੀ ਗੱਲ ਹੋਊਗੀ, ਆਪਾਂ ਇਹਨੂੰ ਕਾਰਪੋਰੇਸ਼ਨ ਦੇ ਅੰਡਰ ਜਿਹੜਾ ਮਰਜ ਹੈ ਉਹ ਕਰੀਏ। ਪਰ ਕਈ ਉਦੋਂ ਵੀ ਉੱਥੇ ਸਿਆਸਤ ਜਿਹੜੀ ਹੈ ਕੀਤੀ ਗਈ। ਤੁਸੀਂ ਦੱਸੋ ਵੀ ਜੇ ਕੋਈ ਇਲਾਕਾ ਕਾਰਪੋਰੇਸ਼ਨ ਦੇ ਅੰਡਰ ਆਉਂਦਾ ਤਾਂ ਕਿੰਨਾ ਉੱਥੋਂ ਦੇ ਲੋਕਾਂ ਦਾ ਫਾਇਦਾ ਹੁੰਦਾ। ਪਰ ਸਿਰਫ ਵੀ ਜੀ ਅਸੀਂ ਵਿਰੋਧ ਕਰਨਾ ਮੀਤ ਦਾ, ਇਸ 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 ਵਿਰੋਧ ਦੇ ਅੰਦਰ, ਕਿਉਂਕਿ ਦੇਖੋ ਮੇਰੀ ਆਦਤ ਹੈ ਵੀ ਮੈਂ ਕਿਤੇ ਵੀ ਕਹਿ ਲਓ ਵੀ ਧੱਕਾ ਨਹੀਂ ਜਿਹੜਾ ਉਹ ਕਰਨਾ ਚਾਹੁੰਦਾ।
ਉਹ ਸਰ, ਨਗਰ ਪੰਚਾਇਤ ਹੰਡਾਇਆ ਜਿਹੜਾ, ਸਾਰੇ ਐਮਸੀ ਤੁਹਾਡੇ ਨੇ ਉੱਥੇ।
ਇਸ ਤਰ੍ਹਾਂ ਦਾ ਨੈਰੇਟਿਵ ਜਿਹੜਾ ਉੱਥੇ ਬਿਲਡ ਕਰਨ ਦੀ ਕਈ ਜਗ੍ਹਾ ਕੋਸ਼ਿਸ਼ ਮੈਂ ਕੀਤੀ ਕਿ ਪਰ ਫਿਰ ਮੈਂ ਉਹਦੇ 'ਚ ਨਹੀਂ ਪੈਂਦਾ। ਚਲੋ ਸਾਰੇ ਆਪਣੇ ਆ, ਅਸੀਂ ਆਉਣ ਵਾਲੇ ਸਮੇਂ 'ਚ ਜਿਹੜਾ ਇਲਾਕੇ ਰਹਿ ਵੀ ਗਏ, ਅਸੀਂ ਉਹਨਾਂ ਨੂੰ ਵੀ ਉੱਥੋਂ ਦੀਆਂ ਪੰਚਾਇਤਾਂ ਤੋਂ ਜਿਹੜੇ ਸ਼ਹਿਰ ਦੇ ਨਾਲ ਲੱਗਦੇ ਆ, ਕੋਈ ਨਗਰ ਪੰਚਾਇਤ ਆ, ਅਸੀਂ ਮਤੇ ਪਵਾ ਕੇ ਨਾਲ ਜਿਹੜਾ ਮਰਜ ਕਰਨ ਦੀ ਆਉਣ ਵਾਲੇ ਸਮੇਂ ਜਿਹੜੀ ਕੋਸ਼ਿਸ਼ ਆ ਉਹ ਕਰਾਂਗੇ।
ਮੀਤ ਜੀ, ਇਹਦਾ ਸਵਾਲ।
ਪਰ ਜਿਹੜਾ ਟਰਾਮਾ ਸੈਂਟਰ ਹੈ ਉਹ ਬਿਲਡਿੰਗ ਅਗਲੇ ਸਾਲ ਤੱਕ ਜਿਹੜੀ ਬਣ ਕੇ ਉਹ ਕੰਪਲੀਟ ਹੈ ਜਿਹੜੀ ਉਹ ਹੋ ਜਾਊਗੀ। ਮੈਂ ਇੱਕ ਅੱਧੇ ਦਿਨ 'ਚ ਉਹਦੀ ਦੁਬਾਰਾ ਉਹਦੇ ਚੈੱਕ ਕਰਨ ਲਈ ਮੈਂ ਹਸਪੀਟਲ ਜਾਣਾ। ਮੈਂ ਛੇ ਕੁ ਮਹੀਨੇ ਪਹਿਲਾਂ ਵੀ ਉੱਥੇ ਜਾ ਕੇ ਆਇਆ ਸੀਗਾ। ਟਰਾਮਾ ਸੈਂਟਰ ਜਿਸ ਦਿਨ ਖੁੱਲ੍ਹ ਗਿਆ, ਉਹਦੇ ਨਾਲ ਵੀ ਜਿਹੜੀ ਬਹੁਤ ਵੱਡੀ ਸ਼ਹਿਰ ਦੇ ਲੋਕਾਂ ਨੂੰ ਰਾਹਤ ਮਿਲੂਗੀ। ਮੈਂ ਹਮੇਸ਼ਾ ਡਿਵੈਲਪਮੈਂਟ ਦੀ, ਤਰੱਕੀ ਦੀ ਜਿਹੜੀ ਰਾਜਨੀਤੀ ਹੈ ਉਹ ਕੀਤੀ ਹੈ। ਇੱਕ ਇੱਕ ਕਹਿ ਲਓ ਵੀ ਫੰਡ ਕੋਈ ਪਾਸ ਕਰਵਾਉਣ ਲਈ ਉਹ ਇਦਾਂ ਹੀ ਨਹੀਂ ਹੋ ਜਾਂਦੇ। ਮੈਂ ਅੱਗੇ ਵੀ ਜ਼ਿਕਰ ਕਰਦਾ ਵੀ ਇਹਦੇ ਲਈ ਤੁਹਾਨੂੰ ਫਾਈਲਾਂ ਆਪ ਲੈ ਲੈ ਕੇ ਜਿਹੜਾ ਦਫ਼ਤਰਾਂ ਦੇ ਵਿੱਚ ਜਾਣਾ ਪੈਂਦਾ, ਜਿਹੜੀਆਂ ਫਾਈਲਾਂ ਨੂੰ ਡੂਢ ਡੂਢ ਸਾਲ ਲੱਗ ਜਾਂਦੇ ਆ, ਮੈਂ ਇੱਕ ਇੱਕ ਹਫਤੇ, ਦੋ ਦੋ ਹਫ਼ਤਿਆਂ ਦੇ ਵਿੱਚ ਕਹਿ ਕਹਿ ਕੇ ਕਢਵਾਈਆਂ ਨੇ।
ਦੁਬਾਰਾ ਮੁੱਖ ਮੰਤਰੀ ਸਾਹਿਬ ਦਾ ਬਹੁਤ ਧੰਨਵਾਦ ਕਰਦਾ ਮੈਂ, ਸਾਰੇ ਐਮਸੀ ਸਾਹਿਬਾਨਾਂ ਦਾ ਵੀ, ਪ੍ਰਧਾਨ ਜੀ ਦਾ, ਜਿਨ੍ਹਾਂ ਨੇ ਇੱਥੋਂ ਮਤਾ ਪਾ ਕੇ, ਹਾਲਾਂਕਿ ਉੱਥੇ ਹੀ ਮੈਨੂੰ ਸਮਝ ਨਹੀਂ ਆਈ, ਕਈ ਬੰਦਿਆਂ ਨੇ ਕਾਰਪੋਰੇਸ਼ਨ ਬਣਾਉਣ ਦਾ ਵੀ ਵਿਰੋਧ ਕੀਤਾ, ਵੀ ਮੈਨੂੰ ਨਹੀਂ ਪਤਾ ਵੀ ਕੀ ਤਰਕ ਹੋਣੀ ਆ ਉਹਨਾਂ ਕੋਲੇ, ਕੀ ਕਾਰਨ ਹੋਣਾ ਜਿਨ੍ਹਾਂ ਨੇ ਉਸ ਮੱਦ ਦਾ ਵੀ ਵਿਰੋਧ ਕੀਤਾ, ਪਰ ਮੈਂ ਉਹਨਾਂ ਭਰਾਵਾਂ ਦਾ ਵੀ ਧੰਨਵਾਦ ਕਰਦਾ ਤੇ ਸਾਰੇ ਸ਼ਹਿਰ ਵਾਸੀਆਂ ਨੂੰ ਮੈਂ ਬਹੁਤ ਵਧਾਈ ਦਿੰਦਾ। ਜਿਹੜੀ ਵਾਰਡਬੰਦੀ ਜਿਹੜੀ ਆ ਉਹ ਦੁਬਾਰਾ ਅਹ, ਜਿਹੜੀ ਆ ਉਹ ਹੋਣੀ ਹੈ। ਅਹ, ਤਕਰੀਬਨ ਪੰਜਾਹ ਵਾਰਡ ਆ ਜਿਹੜੇ ਉਹ ਬਰਨਾਲੇ 'ਚ ਬਣਨਗੇ ਤੇ ਉਸ ਤੋਂ ਬਾਅਦ ਜਿਹੜੀ ਇਲੈਕਸ਼ਨ ਦੀ ਪ੍ਰਕਿਰਿਆ, ਜਿਹੜੀ ਕਾਰਪੋਰੇਸ਼ਨ ਦੀ ਜਿਹੜੀ ਇਲੈਕਸ਼ਨ ਉਹ ਕਰਵਾਈ ਜਾਊਗੀ।